ਹਾਂਜੀ, ਵੀਡੀਓ ਵੇਖ ਰਹੇ ਸਾਰੇ ਹੀ ਦੋਸਤ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਆਏ ਹੋਏ ਹਾਂ ਖੇਤ ਤੇ ਖੇਤ ਆਪਾਂ ਇੱਕ ਪੌਦਾ ਲਾਇਆ ਹੋਇਆ, ਜਿਸ ਦਾ ਕਿ Fruit 1000-1200 ਰੁਪਏ ਕਿਲੋ ਦੁਕਾਨਾਂ ਤੇ ਵਿਕਦਾ। ਆਹ ਜੀ ਪੌਦਾ, ਜਿਸ ਦਾ ਨਾਮ ਆ ਅੰਜੀਰ। ਲੱਗੇ ਹੋਏ ਨੇ ਤੇ ਆਹ ਦੇਖੋ ਛੋਟੇ ਛੋਟੇ। ਇਹਦਾ ਜਿਹੜਾ ਦੁਕਾਨਾਂ ਤੇ Fruit ਵਿਕਦਾ ਗਾ, ਜਿਹੜੀਆਂ ਗੋਲ ਜੀਆਂ ਢਿਮਰੀਆਂ ਪਾਈ ਹੁੰਦੀਆਂ ਨੇ ਡੱਕੇ ਦੇ ਵਿੱਚ, 1000 ਤੋਂ 1200 ਰੁਪਏ ਕਿਲੋ। ਅੰਜੀਰ ਲੱਗੀ ਹੋਈ ਆ, ਜਿਹੜੀ ਕਿ ਕੱਚੀ ਆ, ਅਜੇ ਪੱਕੀ ਨਹੀਂ। ਜਦੋਂ ਇਹ ਪੱਕ ਜਾਂਦੀ ਆ, ਇਹਨੂੰ ਛਾਂ ਦੇ ਵਿੱਚ ਸੁਕਾ ਕੇ ਤੇ ਦੁਕਾਨਾਂ ਤੇ ਵੇਚਿਆ ਜਾਂਦਾ। ਇਹ ਮਿੱਠਾ ਬਹੁਤ ਹੁੰਦਾ Fruit. ਇਹਨੂੰ ਆਪਾਂ ਘਰਾਂ ਦੇ ਵਿੱਚ ਵੀ ਲਾ ਸਕਦੇ ਹਾਂ। ਇਹ ਵੇਖ ਸਕਦੇ ਹੋ ਤੁਸੀਂ ਅੰਜੀਰ ਦਾ ਪੌਦਾ। ਇਹ ਤੇ Fruit ਬਹੁਤ ਜ਼ਿਆਦਾ ਲੱਗਦਾ ਬਾਈ।